ਅੱਜ ਜੀ ਅਸੀਂ ਉਹਰੇ ਜਿਹੜਾ 14 ਤਰੀਕ ਨੂੰ ਅਸੀਂ ਪਾਰਟੀ ਦਾ ਐਲਾਨ ਕਰਨਾ ਹੈ ਤੇ ਮਾਗੀ ਦੇ ਮੀਲੇ ਤੇ ਉਹਦੇ ਕੰਸਰਨ ਦੇ ਵਿੱਚ ਹਰੇਕ ਮਤਲਬ ਅਸੀਂ ਹਲਕੇ ਦੇ ਵਿੱਚ ਨੌ ਜਿਹੜੇ ਵਿਧਾਨ ਸਭਾ ਹਲਕੇ ਆ ਸਾਰਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰਦੇ ਆ ਸਨੇਹ ਲਾਉਣੇ ਪਏ ਆ ਸੰਗਤਾਂ ਨੂੰ ਜਿਹੜੇ ਆਪਣੇ ਸਪੋਰਟਰ ਆ ਉਹਨਾਂ ਨੂੰ ਵੀ ਉੱਥੇ ਪਹੁੰਚਣ ਬਾਰੇ ਤੇ ਉੱਥੇ ਇਕੱਠ ਕਰਨ ਬਾਰੇ ਅਸੀਂ ਮੀਟਿੰਗਾਂ ਕਰਦੇ ਪਏ ਜੀ ਏਜੰਡਾ ਕੀ ਹੋਊਗਾ ਮਤਲਬ ਜੀ ਏਜੰਡਾ ਆਪਣੀ ਪਾਰਟੀ ਦੀ ਨਵੀਂ ਬਣ ਰਹੀ ਹੈ ਏਜੰਡਾ ਇਹ ਜੀ ਦਾ ਵਾਧ ਅਧਿਕਾਰਾਂ ਦੀ ਗੱਲ ਕਰਦੇ ਆ ਜੀ ਅਸੀਂ ਸੂਬੇ ਦੇ ਜਿਹੜੇ ਅਧਿਕਾਰ ਆ ਸੂਬੇ ਕੋਲ ਹੀ ਚਾਹੀਦੇ ਆ ਕੱਲੀ ਧਾਰਮਿਕ ਹੋ ਕੇ ਸਿਆਸੀ ਵੀ ਸਿਆਸੀ ਹੋਊਗੀ ਜੀ ਪਾਰਟੀਆਂ ਤਾਂ ਸਿਆਸੀ ਹੁੰਦੀਆਂ ਨਾਲ ਕਹਿੰਦੇ ਕੱਲੀਆਂ ਸੁਰੌਂਡ ਕਮੇਟੀ ਚੋਣਾ ਨਹੀਂ ਜੀ ਨਹੀਂ ਕੱਲੀਆਂ ਨਹੀਂ ਐਮਟੀ ਇਲੈਕਸ਼ਨ ਨੂੰ ਤਰੀਕ 6 ਮਹੀਨੇ ਹੋ ਗਏ ਹਾਂਜੀ ਹਲਕਾ ਬੀਕੂਟਲੀ ਆਪਾਂ ਹੁੰਦਾ ਕਿ 6 ਮਹੀਨੇ ਦੇ ਵਿੱਚ ਜੀ ਜਿਹੜਾ ਮੇਰਾ 5 ਕਰੋੜ ਰੁਪਇਆ ਫੰਡ ਆਉਂਦਾ ਮੈਂ 6 ਮਹੀਨੇ ਚ ਵੰਡਦਾ ਜੀ ਪਿੰਡਾਂ 'ਚ ਦੇਦਾ ਸਾਰਿਆਂ ਨੂੰ ਜੀ ਜਿਹੜੇ-ਜਿਹੜੇ ਆਈ ਗਏ ਕੋਈ ਐਵੇਂ ਕਹਾਂ ਮੈਂ ਤੁਹਾਨੂੰ ਇਕਵਨਲੀ ਕੋਈ ਡਿਵਾਈਡ ਡਿਵਾਈਡ ਨਹੀਂ ਹੋਇਆ ਜਿਹੜੇ ਆਈ ਗਏ ਉਹਨਾਂ ਨੂੰ ਦਈ ਹੈ ਅਸੀਂ ਅੱਗੇ ਇਹਨਾਂ ਨੂੰ ਵੀ ਪਾਰਟੀ ਬਣਾਵਾਂਗੇ ਵਿਜ਼ਨ ਕੀ ਲੱਗਦਾ ਹੈ ਵਿਜ਼ਨ ਤੁਹਾਨੂੰ ਕਹੀ ਜਾਂਦਾ ਜੀ ਵੱਧ ਅਧਿਕਾਰਾਂ ਦਾ ਪੰਜਾਬ ਨੂੰ ਜਿਹੜੇ ਅਧਿਕਾਰ ਐ ਸੂਬੇ ਦੇ ਸੂਬੇ ਕੋਲ ਹੀ ਚਾਹੀਦੇ ਆ ਪੋਰ ਇਫਾਈ ਅਸੀਂ ਨਾਲ ਰਲ ਕੇ ਬਣਾ ਰਹੇ ਹਾਂ ਜੀ ਅੱਜ ਉਹਨਾਂ ਦੇ ਫਾਦਰ ਸਾਹਿਬ ਨਹੀਂ ਆਣਾ ਕਿਉਂਕਿ ਉਹ ਨਹੀਂ ਆਏ ਉਹ ਲੱਗ ਰਗਾ ਉਹ ਜੀ ਫਿਰ ਹੁਣ ਉਹ ਵੀ ਆਪਣੇ ਮੀਟਿੰਗਾਂ ਕਰਦੇ ਪਈਆਂ ਹਨਾ ਇਕੱਠ ਵਾਸਤੇ ਫਿਰ ਜੇ ਸਾਰੇ ਅਸੀਂ ਇਹ ਥਾਂ ਤੇ ਤੁਰ ਪਏ ਹਾਂ ਇਹਨੂੰ ਕਿਹਨੂੰ ਨਾਮ ਲੈ ਕੇ ਚੱਲੋਗੇ ਹਲੇ ਜੀ ਅਸੀਂ ਜਿੰਨੇ ਅਸੀਂ ਮਤਲਬ ਪਾਰਟੀ ਜਿਨ੍ਹਾਂ ਨੇ ਬਣਾਉਣੀ ਹੈ ਅਮਰਿਤਪਾਲ ਦੇ ਫਾਦਰ ਸਾਹਿਬ ਹੋਗੇ ਬੀਬੀ ਖਾਲੜਾ ਹੋਗੇ ਸਤਵੰਤ ਸਿੰਘ ਦਾ ਪਰਿਵਾਰ ਹੋ ਗਿਆ ਭਾਈ ਅਮਰੀਕ ਸਿੰਘ ਦਾ ਪਰਿਵਾਰ ਹੋ ਗਿਆ ਹੋਰ ਗਣਵੇਂ ਚਣੇ ਭਾਈ ਗਰਸੇਵਿਕ ਸਿੰਘ ਹੋ ਗਏ ਤੇ ਆਪਣਾ ਜਲਸਾਭ ਹੋ ਗਏ ਹੋਰ ਕਈ ਪਰਿਵਾਰ ਆਏ ਜਿਹੜੇ ਅਸੀਂ ਮਤਲਬ ਪਹਿਲਾਂ ਅਸੀਂ ਸਟਾਰਟ ਕਰਨਾ ਹੈ ਫਿਰ ਉਸ ਤੋਂ ਬਾਅਦ ਅਸੀਂ ਦੇਖਾਂਗੇ ਵੀ ਕਿਹਨੂੰ ਵਿੱਚ ਸ਼ਾਮਲ ਕਰਨਾ ਹੈ ਤੇ ਕਿਹਨੂੰ ਨਹੀਂ ਕਰਨਾ ਕਿਉਂਕਿ ਅਸੀਂ ਹਰ ਇੱਕ ਬੰਦਾ ਨਹੀਂ ਸ਼ਾਮਲ ਕਰਨਾ ਜਿਹਦਾ ਕਰਦਾਰ ਸਾਫ ਹੈ ਜਿਹਦਾ ਅਕਸ ਸਾਫ ਹੈ ਜੀ ਤੇ ਮਹਾਰਾਜ ਦੀ ਬੇਅਦਬੀ ਦੇ ਨਾ ਦਾਗੀ ਨਾ ਬਾਗੀ ਮਤਲਬ ਜਿਹੜੇ ਮਤਲਬ ਜਿਨ੍ਹਾਂ ਤੇ ਦਾਗ ਲੱਗੇ ਆ ਅਸੀਂ ਦਾਗ ਹੀ ਨਹੀਂ ਸ਼ਾਮਲ ਕਰਦੇ ਜੀ ਅੱਛਾ ਜੀ ਕੋਈ ਨਾਮ ਸੋਚਿਆ ਪਾਰਟੀ ਦਾ ਜਾਂ ਕਿਸੇ ਨਾਲ ਸੋ ਅਰਵੈਤੀ ਬਾਈ ਜੀ ਹਾਂ ਜੀ ਅਸੀਂ ਸੋਚਿਆ ਜੀ ਸ਼੍ਰੋਮਣੀ ਅਕਾਲੀ ਦਲ ਅਨੰਦਪੁਰ ਸਾਹਿਬ ਅਨੰਦਪੁਰ ਦਾ ਨਾਮ ਹੈ ਅਨੰਦਪੁਰ ਹੋ ਗਈ ਹਾਂ ਜੀ ਹੋ ਗਈ ਜੀ ਹੋ ਗਈ ਅੱਛਾ ਜੀ ਅਧਿਕਾਰਾਂ ਤੋਂ ਕਿਸ ਤਰ੍ਹਾਂ ਦੇ ਅਧਿਕਾਰ ਚਾਹੁੰਨੇ ਪੰਜਾਬ ਦੇ ਜਿਵੇਂ ਜੀ ਜਿਵੇਂ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਦਿੰਦਾ ਜੀ ਪੰਜਾਬ ਦਾ ਪਾਣੀ ਹੈ ਪੰਜਾਬ ਦਾ ਪਾਣੀ ਬਾਹਰ ਦੇ ਸੂਬਿਆਂ ਚ ਜਾਂਦਾ ਸਾਨੂੰ ਕੋਈ ਮਾਲੀਆ ਨਹੀਂ ਮਿਲਦਾ ਕੋਈ ਪੈਸਾ ਨਹੀਂ ਮਿਲਦਾ ਠੀਕ ਹੈ ਜੀ ਹੁਣ ਪੰਜਾਬ ਦਾ ਪਾਣੀ ਬਾਹਰ ਤਾਂ ਜਾਂਦਾ ਹੈ ਬਾਹਰ ਜਾ ਰਿਹਾ ਹੈ ਪਰ ਇਹ ਪਹਿਲਾਂ ਦੇਖਿਆ ਵੀ ਸਾਨੂੰ ਆਪਾਂ ਨੂੰ ਪੂਰਾ ਪੈਂਦਾ ਜਾਂ ਨਹੀਂ ਪੈਂਦਾ ਪਹਿਲਾਂ ਸਾਨੂੰ ਤਾਂ ਪੂਰਾ ਪੈ ਜਾਵੇ ਜੇ ਸਾਨੂੰ ਪੂਰਾ ਪੈ ਗਿਆ ਜੇ ਓਵਰ ਸਰਪਲਸ ਹੋ ਗਿਆ ਤਾਂ ਅਸੀਂ ਬਾਅਰ ਵੀ ਦੇ ਦਾਂਗੇ ਪਹਿਲਾਂ ਤਾਂ ਆਪਣੇ ਹੁਣ ਤੁਹਾਡੇ ਕੋਲੇ ਕੋਈ ਚੀਜ਼ ਹੈ ਤੁਹਾਡੇ ਘਰ 'ਚ ਹੈ ਪਹਿਲਾਂ ਤਾਂ ਤੁਸੀਂ ਆਪਣਾ ਘਰ ਹੀ ਪੂਰਾ ਕਰੋਗੇ ਨਾ ਗਵਾਂਡੀਆਂ ਨੂੰ ਥੋੜੀ ਦੇਵੋਗੇ ਗਵਾਂਡੀਆਂ ਨੂੰ ਤਾਂ ਉਦੋਂ ਦੇਵੋਗੇ ਜਦੋਂ ਹਾਂ ਵੀ ਜ਼ਿਆਦਾ ਹੈ ਭਾਈ ਦੇ ਦਿਓ ਕੋਈ ਗੱਲ ਨਹੀਂ ਤੁਸੀਂ ਕਿਸੇ ਪਾਰਟੀ ਨਾਲ ਕੋਈ ਡੋਟੇਜ ਵੀ ਹੈਗੇ ਫਿਰਤੀ ਹਾਂਜੀ ਕਿਸੇ ਪਾਰਟੀ ਨਾਲ ਨਹੀਂ ਕੋਈ ਸਮਝੌਤਾ ਨਹੀਂ ਜੀ ਬਾਕੀ ਜਿੱਦਾਂ ਆਪਣਾ ਇਹ ਹੋ ਗਏ ਕਿਸਾਨੀ ਵਾਲੇ ਮੁੱਦੇ ਹੋ ਗਏ ਕਿਸਾਨੀ ਵਾਲੇ ਮੁੱਦੇ ਵੀ ਐਮਐਸਪੀ ਦਾ ਜਿਹੜਾ ਸਭ ਤੋਂ ਵੱਡੀ ਗੱਲ ਹੈ ਉਹ ਵੀ ਅਸੀਂ ਨਾਲ ਲੈ ਕੇ ਚੱਲਾਂਗੇ ਅੰਮ੍ਰਿਤ ਸਾਹਿਬ ਇੱਕ ਨਾ 2 ਦਸੰਬਰ ਦੇ ਕਾਲ ਸਟ ਸਾਹਿਬ ਦੀ تفصیل ਤੋਂ ਕੋਈ ਹੁਕਮਨਾਮਾ ਜਾਰੀ ਹੋਇਆ ਸੀ ਉਹ ਲਾਗੂ ਨਹੀਂ ਹੋਇਆ ਨਹੀਂ ਹੋਈ ਦੀ ਉਹੀ ਆਪਣੇ ਜਥੇਬੰਦੀ ਉਹਨਾਂ ਵਾਲੇ ਹਾਂ ਸੁਧਾਰ ਲੈਣ ਵਾਲੇ ਹਾਂ ਸੁਧਾਰ ਲੈਣ ਵਾਲੇ ਨਹੀਂ ਲਾਗੂ ਨਹੀਂ ਉਹ ਹੁਣ ਇਹ ਤਾਂ ਹੀ ਦੇਖੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਹੀ ਚਾਹੀਦਾ ਹੈ ਕਿ ਉਹਨੂੰ ਥੋੜਾ ਜਿਹਾ ਲਾਗੂ ਕਰਾਉਣ ਸਾਹਿਬ ਜੀ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਆਈਆਂ ਔਰ ਚਲੀਆਂ ਗਈਆਂ ਬਣੀਆਂ ਖਤਮ ਹੋ ਗਈਆਂ ਹਾਂਜੀ ਹਰ ਇੱਕ ਨੇ ਇੱਕ ਬੜੇ ਨਾਰੇ ਲਾਏ ਸੀ ਕਿ ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ ਅਸੀਂ ਨਸ਼ਾ ਖਤਮ ਕਰਾਂਗੇ ਪਰ ਅੱਜ ਨਸ਼ਾ ਖਤਮ ਹੋਣ ਦੀ ਬਜਾਏ ਵਧਿਆ ਹੈ ਦੇਖੋ ਜੀ ਜਿਹੜੀ ਜਿਹੜੀ ਸਾਡੀ ਪਾਰਟੀ ਦੀ ਗੱਲ ਹੈ ਨਾ ਸਾਡੀ ਪਾਰਟੀ ਦੀ ਗੱਲ ਇਹ ਹੈ ਭਈ ਲੋਕਾਂ ਨੇ ਪਾਰਟੀ ਪਹਿਲਾਂ ਬਣਾਈ ਹੈ ਤੇ ਲੋਕਾਂ ਦਾ ਸਮਰਥਨ ਬਾਅਦ ਚ ਲੈਣ ਦੀ ਕੋਸ਼ਿਸ਼ ਕੀਤੀ ਹੈ। ਭਈ ਸਮਰਥਨ ਮਿਲੇਗਾ। ਸਾਨੂੰ ਲੋਕਾਂ ਨੇ ਪਹਿਲਾਂ ਸਮਰਥਨ ਦਿੱਤਾ ਹੈ ਅਸੀਂ ਪਾਰਟੀ ਬਾਅਦ ਚ ਬਣਾ ਰਹੇ ਹਾਂ। ਸਮਝ ਗਏ ਗੱਲ? ਸਾਡੇ ਨਾਲ ਸੰਗਤ ਚੱਲ ਰਹੀ ਹੈ। ਅਸੀਂ ਤਾਂ ਹੀ ਪਾਰਟੀ ਬਣਾ ਰਹੇ ਹਾਂ। ਸਮਝ ਗਏ ਨਾ? ਬਾਕੀ ਤਾਂ ਲੋਕੀ ਪਹਿਲਾਂ ਪਾਰਟੀ ਬਣਾ ਲੈਣੇ ਫਿਰ ਲੋਕਾਂ 'ਚ ਜਾਣੇ ਜੀ ਸਾਨੂੰ ਸਮਰਥਨ ਦੋ। ਸਾਨੂੰ ਸੰਗਤ ਨੇ ਪਹਿਲਾ ਸਮਰਥਨ ਦਿੱਤਾ ਹੈ ਅਸੀਂ ਪਾਰਟੀ ਬਾਦਚ ਬਣਾ ਰਹੇ ਹਾਂ ਜੇ ਸਮਾਨਜੀ ਨੇ ਵੀ ਪਹਿਲਾਂ ਪਾਰਟੀ ਦੀ ਬਣਾਈ ਹੈ ਉਹ ਕਿਸ ਦਾ ਕੰਮ ਕਰਦੇ ਤੇ ਚੀਫ ਸੈਕਰੀਟਰੀ ਸਭ ਨਹੀਂ ਜੀ ਅਸੀਂ ਸਾਡਾ ਐਸਾ ਕੋਈ ਨਹੀਂ ਅਸੀਂ ਤੁਹਾਨੂੰ ਦੱਸਤੀ ਗੱਲ ਵੀ ਜਿਹੜਾ ਸਾਡਾ ਮੁੱਦਾ ਹੈ ਪਾਰਟੀ ਦਾ ਉਹ ਵਧਤਕਾਰਾਂ ਦਾ ਹੀ ਹੈ ਸਿੱਖ ਰਾਜ ਦੀ ਗੱਲ ਕਰਾਂਗੇ ਅਸੀਂ ਦੇਖੋ ਜੀ ਉਹ ਤਾਂ ਜੋ ਹੋਊਗਾ ਉਹ ਤਾਂ ਬਾਤ ਦੀ ਗੱਲ ਹੈ ਜਿਸਟਰ ਤੱਕ ਹੋਣਾ ਹੈ ਵੀਨੇ ਦੁਪਹਿਰ ਹੋ ਗਿਆ ਹਾਂ ਹਾਂਜੀ ਸੈਂਟਰ ਸਰਕਾਰ ਵੱਲੋਂ ਕੋਈ ਵੀ ਪਹਿਲ ਨਹੀਂ ਕੀਤੀ ਇਹਦੇ ਬਾਰੇ ਤੁਸੀਂ ਕੀ ਬਹੁਤ ਮਾੜੀ ਗੱਲ ਹੈ ਜੀ ਸੈਂਟਰ ਸਰਕਾਰ ਦੀ ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਸਮਾਜ ਮੈਨੂੰ ਵੋਟਾਂ ਨਹੀਂ ਪਾਉਂਦਾ ਤਾਂ ਇਹ ਚਾਹੇ ਰੋਲਦਾ ਫਿਰਦਾ ਰਹੇ ਤੇ ਬਈ ਮੈਨੂੰ ਮੇਰੀ ਸਿਹਤ ਤੇ ਕੋਈ ਫਰਕ ਨਹੀਂ ਆ ਪ੍ਰਧਾਨ ਮੰਤਰੀ ਜਾਂ ਸਰਕਾਰ ਦੀ ਇਹ ਸੋਚ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਨੂੰ ਸਾਰਿਆਂ ਜਿੰਨੇ ਵੀ ਆਪਣੇ ਮੁੱਦੇ ਆ ਹੱਲ ਕਰਨੇ ਚਾਹੀਦੇ ਕੀ ਤੁਸੀਂ ਆਉਂਦੇ ਰਹੇਂ ਪੀਨ ਕਰੋਗੇ ਤੁਹਾਨੂੰ ਅਸੀਂ ਮੈਂ ਤਾਂ ਜਾ ਕੇ ਵੀ ਆਇਆ ਜੀ ਸਭ ਤੋਂ ਪਹਿਲਾਂ ਮੈਂ ਹੀ ਜਾ ਕੇ ਆਇਆ ਸੀ ਬਾਕੀ ਬਾਅਦ ਚ ਹੀ ਗਏ